ਇਹ ਆ ਰੇਟ
ਇੱਕੋ ਇੱਕ ਰੇਟ ਜਮੀ ਖਿੱਚ ਗਈ।
ਤਿੰਨ ਲੱਖ ਸੱਠ ਹਜ਼ਾਰ ਦਾ ਦੇ।
ਬਈ ਤਿੰਨ ਲੱਖ ਤੇ ਸੱਠ ਹਜ਼ਾਰ ਦਾ ਗਿਆਰਾਂ ਮਾਡਲ ਮਿਲ, ਪਰ ਦੋ ਲੱਖ ਤੇ ਪਝੱਤਰ ਹਜ਼ਾਰ ਦਾ ਟਰੈਕਟਰ ਤੁਹਾਨੂੰ ਮਿਲ ਜੂ। ਬਾਡੀ ਲਾਈਨ ਦਾ ਇੰਨਾ ਕੁ ਚੰਗਾ ਟਰੈਕਟਰ ਆ ਵੀ ਬਿਲਕੁਲ ਸਾਫ਼ ਪਿਆ ਕਿਤੇ। ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਿੰਨ ਨਗੀਨਾ ਪੀਸ ਟਰੈਕਟਰ ਲੈ ਕੇ ਆਏ ਆ ਤੇ ਬਾਈ ਕੋਲੇ ਬਰਨਾਲੇ ਪਹੁੰਚੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ
ਬਾਈ ਇੱਕ ਵਾਰੀ ਬੱਬੂ ਆਪਣੀ ਲੋਕੇਸ਼ਨ ਦੱਸ ਦੇ, ਮੇਨ ਕਿੱਥੇ ਖੜੇ ਆਪਾਂ?
ਬਰਨਾਲੇ ਪੱਤੀ ਰੋਡ ਤੇ ਜੀ।
ਬਰਨਾਲੇ ਪੱਤੀ ਰੋਡ ਤੇ।
ਹਾਂਜੀ।
ਤੇ ਬੱਬੂ ਤਿੰਨੇ ਨਗੀਨਿਆਂ ਦੇ ਵਿੱਚੋਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਵਰਾਜ ਦੀ।
ਹਾਂਜੀ।
ਮਾਡਲ ਕਿੰਨਾ ਬੱਬੂ ਬਾਈ?
ਇਹ ਨੜਿਨਵੇਂ ਜੀ।
ਨੜਿਨਵੇਂ ਮਾਡਲ ਆ ਤੇ ਚਾਰੇ ਦੇ ਚਾਰੇ ਟਾਇਰ ਗੁੱਡੀਅਰ ਕੰਪਨੀ ਦੇ ਨੇ, ਪੰਜ ਸਾਲਾਂ ਦੀ ਗਾਰੰਟੀ ਬਿੱਲ ਲੈ ਜਿਓ ਮਿੱਤਰੋ।
ਗੁੱਡੀਅਰ ਕੰਪਨੀ ਦਾ ਬਿੱਲ ਗਾਰੰਟੀ। ਹਾਂ।
ਚਾਰੇ ਦੇ ਚਾਰੇ ਤੇਰਾਂ ਦੇ ਟਾਇਰ ਬੈਕ ਵਾਲੇ ਨੇ ਤੇ ਅਗਲੇ ਟਾਇਰ ਹੈਗੇ ਨੇ ਛੇ ਛੇ ਸੋਲਾਂ ਜਾਣਾ ਵੀਰੇ।
ਹੂੰ। ਹਾਂਜੀ ਹਾਂਜੀ।
ਲਓ ਜੀ, ਇੰਜਨ ਗੇਅਰਾਂ ਦੀ ਪੂਰੀ ਤਸੱਲੀ ਆ, ਨਵੀਂ ਛਤਰੀ ਆ, ਨਵੇਂ ਮਗਰਾਟ ਨੇ, ਕਿਸੇ ਪਾਸਿਓਂ ਲੀਕ ਨਹੀਂ ਹੈਗਾ ਟਰੈਕਟਰ ਇੱਕ ਪਰਸੈਂਟ ਵੀ। ਇਹ ਛੇ ਚਰੀ ਚ ਕਿ ਇੱਕੀ ਚ?
ਛੇ ਚੀਰੀ ਹੈ, ਛੇ ਚੀਰੀ।
ਲਓ ਜੀ, ਛੇ ਚਰੀ ਕਰਾਇਆ ਹੋਇਆ, ਕੋਈ ਕੰਮ ਖਰਚਾ ਨਹੀਂ ਤੁਸੀਂ ਕਰਵਾਉਣਾ।
ਹਾਂਜੀ।
ਸੈਲਫ ਮਾਰ ਕੇ ਟਰੈਕਟਰ ਲੈ ਜਾਓ। ਜੇ ਕਿਸੇ ਨੇ ਦਸ ਕਿੱਲੇ ਵਾਲੇ ਨੇ ਵਾਹੀ ਲਈ ਟਰੈਕਟਰ ਵਰਤਣਾ, ਜਿੱਥੇ ਮਰਜ਼ੀ ਜੋੜ ਲਿਓ, ਹਨਾ ਬਾਈ?
ਹਾਂਜੀ ਹਾਂਜੀ, ਗਾਰੰਟੀ ਹੈ ਜੀ, ਵਾਹ ਕੇ ਫੁੱਲ ਤਸੱਲੀ ਕਰਕੇ ਲੈ ਜੀ।
ਲੈ ਬਾਈ ਬੱਬੂ, ਹੁਣ ਪੂਰਾ ਖਿੱਚ ਕੇ ਰੇਟ ਲਾ ਦੇ, ਆਪਾਂ ਇਹ ਨਹੀਂ ਮੰਗਣ ਮੁੰਗਣ ਵਾਲਾ ਨਹੀਂ, ਇੱਕੋ ਹੀ ਰੇਟ ਦੱਸ ਦੇ ਵੀ ਆਪਾਂ ਇੰਨੇ ਦਾ ਦੇਣਾ।
ਸਵਾ ਦੋ ਲੱਖ ਦਾ ਰੇਟ ਦੇਵਾਂਗੇ ਜੀ, ਮੁੱਲ ਪੰਤਾਲੀ ਕਰਾ ਲਓ, ਢਾਈ ਕਰਾ ਲਓ, ਉਹਦਾ ਫਾਇਦਾ ਨਹੀਂ।
ਮੁੱਲ ਚਾਹੇ ਢਾਈ ਲੱਖ ਕਰਾ ਲਓ ਵੀਰੇ, ਪਰ ਸਵਾ ਦੋ ਲੱਖ ਦਾ ਤੁਹਾਨੂੰ ਟਰੈਕਟਰ ਮਿਲ ਜੂ।
ਹੂੰ। ਹਾਂਜੀ
ਬਾਕੀ ਹਜ਼ਾਰ ਦੋ ਹਜ਼ਾਰ ਹੋਰ ਵੀ ਮਾਨਤਾ ਨਾਲ ਹੋ ਜੂ ਜੇ ਤੁਸੀਂ ਇੱਕ ਦੋ ਦਿਨਾਂ 'ਚ ਹੀ ਆ ਜਾਓਗੇ।
ਹਾਂਜੀ।
ਲਓ ਜੀ, ਅੱਗੇ ਆ ਜਾਓ ਵੀਰੇ ਸੋਨਾਲੀਕਾ ਤੇ। ਸੱਤ ਸੌ ਪੰਜਾਹ ਨੰਬਰ ਬਾਈ, ਉਹ ਪੰਜਾਬ ਹੀ ਆ ਨਾ?
ਪੰਜਾਬ ਨੇ, ਤਿੰਨੇ ਪੰਜਾਬ ਨੇ।
ਤਿੰਨੇ ਪੰਜਾਬ ਨੰਬਰ ਨੇ। ਲਓ ਜੀ, ਸੱਤ ਸੌ ਪੰਜਾਹ ਸੋਨਾਲੀਕਾ ਇੰਟਰਨੈਸ਼ਨਲ। ਬਾਈ ਬੱਬੂ ਇਹ ਕਿੰਨੇ ਮਾਡਲ ਆ?
ਇਹ ਅੱਠ ਮਾਡਲ ਆ ਦੋ ਹਜ਼ਾਰ।
ਦੋ ਹਜ਼ਾਰ ਅੱਠ ਮਾਡਲ ਆ, ਸਾਈਡ ਗੇਅਰ ਦੇ ਵਿੱਚ ਹਨਾ, ਤੇ ਗੁੱਡੀਅਰ ਦੇ ਟਾਇਰ ਨੇ ਬੈਕ ਵਾਲੇ ਚੌਦਾਂ ਦੇ ਤੇ ਅਗਲੇ ਨੇ ਸੀਐਟ ਦੇ।
ਹਾਂਜੀ, ਸਾਈਡ ਗੇਅਰ। ਹਾਂਜੀ ਹਾਂਜੀ।
ਤੇ ਗੱਲ ਕਰੀਏ ਮਾਡਲ ਕਿੰਨਾ ਦੱਸਿਆ ਸੀ ਵੀਰੇ?
ਇਹ ਅੱਠ।
ਅੱਠ ਮਾਡਲ ਆ ਤੇ ਰੇਟ ਕਿੰਨਾ ਰਹਿ ਜੂ ਬਈ ਇਹਦਾ ਬੱਬੂ?
ਹਾਂਜੀ। ਇਹਦਾ ਰੇਟ ਰਹਿ ਜਾਊਗਾ, ਮੁੱਲ ਤਾਂ ਜੇ ਉਹੀ ਗੱਲ ਆ ਗਈ ਕੁਛ ਵੀ ਕਰਾ ਲਓ ਵੀ ਦੋ ਪਝੱਤਰ ਦਾ ਦੇ ਦਾਂਗੇ।
ਹਾਂਜੀ ਹਾਂਜੀ। ਲਓ ਜੀ, ਮੁੱਲ ਜਿੰਨਾ ਮਰਜ਼ੀ ਕਰਵਾ ਲਓ, ਚਾਹੇ ਤਿੰਨ ਲੱਖ ਕਰਵਾ ਲਓ, ਪਰ ਦੋ ਲੱਖ ਤੇ ਪਝੱਤਰ ਹਜ਼ਾਰ ਦਾ ਟਰੈਕਟਰ ਤੁਹਾਨੂੰ ਮਿਲ ਜੂ।
ਹੂੰ।
ਬਾਡੀ ਲਾਈਨ ਦਾ ਇੰਨਾ ਕੁ ਚੰਗਾ ਟਰੈਕਟਰ ਆ ਵੀ ਬਿਲਕੁਲ ਸਾਫ਼ ਪਿਆ, ਕਿਤੇ ਤੇਲ ਦਾ ਤੁਪਕਾ ਵੀ ਨਹੀਂ ਲੀਕ, ਜੇ ਸਾਰੇ ਪਾਸੇ ਓਕੇ ਆ।
ਸੌ ਸੱਪ ਹਰ ਕਿਸੇ ਓਕੇ ਹੈ ਜੀ ਪੂਰਾ।
ਐਵਰੇਜ ਸੋਨਾਲੀਕਾ ਤੁਹਾਨੂੰ ਪਤਾ ਹੀ ਆ, ਕੰਮ ਪੂਰਾ ਘੈਂਟ ਇੱਕ ਨੰਬਰ ਹੁੰਦਾ, ਜਿੱਥੇ ਮਰਜ਼ੀ ਜੋੜ ਲਿਓ, ਚਾਹੇ ਹਲਾਂ 'ਚ ਜੋੜ ਲਿਓ, ਚਾਹੇ ਰੂਟਾਵੇਟਰ 'ਤੇ ਜੋੜ ਲਿਓ, ਕਿਤੇ ਨਹੀਂ ਮਾਰ ਖਾਂਦਾ, ਚਾਹੇ ਭਰਤ ਪਾ ਲਿਓ, ਚੰਗਾ ਟਰੈਕਟਰ ਆ ਜੀ।
ਹਾਂਜੀ।
ਲਓ ਜੀ ਬਾਈ, ਰੇਟ ਇਹਦਾ ਤੁਹਾਨੂੰ ਦੱਸਤਾ, ਬਾਕੀ ਮੌਕੇ ਤੇ ਮਾਣ ਤਾਨ ਮਾੜਾ ਮੋਟਾ ਹੀ ਹੋਊਗਾ ਵੀਰੇ, ਬਾਹਲਾ ਨਹੀਂ ਹੁੰਦਾ ਕਿਉਂਕਿ ਰੇਟ ਫਿਕਸ ਹੀ ਨੇ। ਲਓ ਜੀ, ਆ ਗਿਆ ਉਸ ਤੋਂ ਬਾਅਦ ਲਾਲ ਟਮਾਟਰੀ ਸਵਰਾਜ, ਇਹ ਗਿਆਰਾਂ ਮਾਡਲ ਹੈ ਜੀ।
ਇਹ ਗਿਆਰਾਂ ਮਾਡਲ ਆ ਜੀ।
ਤੇ ਮਾਹਾ ਰੇਟ ਕਿੰਨਾ ਜੀ ਇਹਦਾ?
ਇਹ ਰੇਟ
ਇੱਕੋ ਇੱਕ ਰੇਟ ਜਮੀ ਖਿੱਚ ਗਈ।
ਤਿੰਨ ਲੱਖ ਸੱਠ ਹਜ਼ਾਰ ਦਾ ਦੇ ਦਾਂਗੇ।
ਲਓ ਜੀ, ਤਿੰਨ ਲੱਖ ਤੇ ਸੱਠ ਹਜ਼ਾਰ ਦਾ ਗਿਆਰਾਂ ਮਾਡਲ ਮਿਲ ਜੂ ਤੁਹਾਨੂੰ ਸਵਰਾਜ। ਗੁੱਡੀਅਰ ਦੇ ਟਾਇਰ ਨੇ ਚੌਦਾਂ ਨੌ ਅਠਾਈ ਚ ਨੇ ਜੀ, ਚੌਦਾਂ ਨੌ ਅਠਾਈ ਚ, ਤੇ ਅਗਲੇ ਟਾਇਰ ਐਮ ਆਰ ਐਫ ਦੇ ਨੇ।
ਹਾਂਜੀ। ਹਾਂਜੀ ਹਾਂ, ਚੌਦਾਂ। ਹਾਂਜੀ
ਲੈ ਵੀ ਪਿੱਛੋਂ ਦਿਖਾ ਦੇ, ਪੀ ਵੀ ਪੈਂਹਠ ਮੋਹਾਲੀ ਦਾ ਨੰਬਰ ਆ, ਪੰਜ ਸੌ ਚਾਲੀ ਚੱਕਰ ਨੇ।
ਹਾਂਜੀ।
ਤੇ ਟਰੈਕਟਰ ਦੀ ਜਿਹੜੀ ਕੰਡੀਸ਼ਨ ਆ ਪੂਰੀ ਸਾਫ਼ ਹੀ ਪਈ ਆ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਆ, ਬਾਡੀ ਲਾਈਨ ਦਾ ਪੂਰਾ ਘੈਂਟ ਆ।
ਹਾਂ।
ਤੇ ਗੱਲ ਕਰੀਏ ਟਰੈਕਟਰ ਦੀ ਰੇਟ ਦੀ, ਦੁਬਾਰਾ ਇੱਕ ਵਾਰੀ ਫੇਰ ਬਾਈ ਜਮਾ ਖਿੱਚ ਕੇ ਰੇਟ ਦੇ ਲਾ ਦੇ।
ਤਿੰਨ ਲੱਖ ਸੱਠ ਹਜ਼ਾਰ ਦਾ ਦੇ ਦਿਆਂਗੇ ਟਰੈਕਟਰ।
ਲੋ ਜੀ, ਤਿੰਨ ਲੱਖ ਤੇ ਸੱਠ ਹਜ਼ਾਰ ਦਾ ਟਰੈਕਟਰ ਮਿਲ ਜੂਗਾ ਜੇ ਕੋਈ ਵੀਡੀਓ ਸ਼ੇਅਰ ਕਰਕੇ ਆਊ। ਬਰਨਾਲੇ ਦੇ ਵਿੱਚ ਇਹ ਖਾਸ ਬਰਨਾਲੇ 'ਚ ਟਰੈਕਟਰ ਖੜੇ ਨੇ। ਬਾਈ ਦਾ ਕੰਟੈਕਟ ਨੰਬਰ ਚੱਲੀ ਜਾਂਦਾ, ਇੱਕ ਵਾਰੀ ਵੀਰੇ ਬੋਲ ਵੀ ਦੇ।
ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ।
ਲੋ ਜੀ, ਆਹ ਨੰਬਰ ਤੇ ਕਾਲ ਕਰ ਲਿਓ, ਸਾਰਿਆਂ ਦੀ ਵੀ ਫੁੱਲ ਗਾਰੰਟੀ ਆ।
ਫੁੱਲ ਬਾਹ ਕੇ ਤਸੱਲੀ ਨਾਲ ਲੈ ਕੇ ਜਾਣਾ ਪੂਰਾ ਇੱਥੋਂ ਗਰੰਟੀ ਨਾਲ।
ਲੋ ਜੀ, ਤਸੱਲੀ ਨਾਲ ਬਾਹ ਕੇ, ਚਲਾ ਕੇ, ਰੂਟਾਵੇਟਰ ਪਾ ਕੇ ਟਰੈਕਟਰ ਲਿਜਾ ਸਕਦੇ ਹੋ।
ਹਾਂਜੀ ਹਾਂਜੀ।
ਵੀਡੀਓ ਨੂੰ ਕਰ ਦਿਓ ਸ਼ੇਅਰ। ਬਹੁਤ ਬਹੁਤ ਧੰਨਵਾਦ ਜੀ।